Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਸ਼ਹਿਰ ਦੇ ਬਾਜ਼ਾਰਾਂ ਅਤੇ ਸੜਕਾਂ ਕਿਨਾਰੇ ਵਾਹਨਾਂ ਦੀ ਗਲਤ ਪਾਰਕਿੰਗ ਨੂੰ ਰੋਕਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਜੋ ਲੋਕਾਂ ਨੂੰ ਟ੍ਰੈਫਿਕ ਜਾਮ ਤੋਂ ਰਾਹਤ ਮਿਲ ਸਕੇ। ਇਸ ਮੁਹਿੰਮ ਤਹਿਤ ਵਧੀਕ deputy commissioner general doctor Harjinder Singh Bedi ਵੱਲੋਂ ਅੱਜ ਆਰਟੀਏ ਦਵਿੰਦਰ ਕੁਮਾਰ ਦੇ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਗੁਰਦਾਸਪੁਰ ਦੇ ਬਾਹਰ-ਬਾਰ ਗਲਤ ਢੰਗ ਨਾਲ ਪਾਰਕ ਹੋਈਆਂ ਪੰਦਰਾਂ ਗੱਡੀਆਂ ਦੇ ਚਲਾਨ ਕੱਟੇ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਚਲਾਨ ਕੀਤੇ ਜਾ ਰਹੇ ਆ, ਕੁਛ ਇਹਨਾਂ ਬਾਰੇ ਜੀ?
ਦੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਮੈਨੂੰ ਸੜਕ ਤੇ ਉਤਰਨਾ ਪਿਆ ਕਿ ਇਹ ਚੀਜ਼ ਦੀ ਲੋੜ ਹੈ ਤੇ ਤਾਂ ਉਤਰਨਾ ਪਿਆ। ਹੁਣ ਦਫ਼ਤਰ ਕਈ ਆਪਣੇ ਬੈਨੀਫੀਸ਼ੀਅਰੀ ਨੇ ਜਿਨ੍ਹਾਂ ਨੂੰ ਸੌ ਕੰਮ ਹੈ। ਹੁਣ ਕਿ ਜਿੱਦਾਂ ਦੇਖਿਆ ਕਿ ਇਹ ਮੇਨ ਆਪਣੀ ਲਾਈਨ ਹੈ, ਇਹ ਸਾਹਮਣੇ ਡੀਸੀ ਦਫ਼ਤਰ ਹੈ, ਅਸੀਂ ਸਪੈਸ਼ਲੀ ਪਾਰਕਿੰਗ ਵੀ ਦਿੱਤੀ ਹੋਈ ਹੈ ਕਿ ਮਿਨੀਮਮ ਜੀ ਫੀਸ ਹੈ, ਤੁਸੀਂ ਪਾਰਕ ਕਰਕੇ ਜਾਓ ਤਾਂ ਕਿ ਤੁਹਾਡੀ ਚੋਰੀ ਵੀ ਨਾ ਹੋਏ। ਲੋਕੀ ਫਿਰ ਵੀ ਆਪਣੇ ਵੀਹ ਤੀਹ ਰੁਪਏ ਬਚਾਉਣ ਲਈ ਆਪਣੀ ਜਿਹੜੀਆਂ ਗੱਡੀਆਂ ਰੋਡ ਦੇ ਵਿੱਚ ਲਾ ਦਿੰਦੇ ਆ। ਆਉਣ ਜਾਂਦੇ ਲੋਕਾਂ ਦੇ ਇੰਨੇ ਕੁ ਤੰਗ ਆ, ਸਾਨੂੰ ਕਹਿੰਦੇ ਕਿ ਜਾਮ ਲੱਗਿਆ ਰਹਿੰਦਾ, ਅਸੀਂ ਕੋਈ ਮੀਟਿੰਗ ਕਰਨੀ, ਅਸੀਂ ਨਹੀਂ ਲੰਘ ਸਕਦੇ, ਕਿਸੇ ਨੂੰ ਕੀ ਕਹਿਣਾ। ਅੱਜ ਇਹੀ ਮੈਂ, ਆਰਟੀਓ ਸਾਹਿਬ, ਸਾਰੀ ਟੀਮ ਇੱਥੇ ਤਾਂ ਹੀ ਹੈ ਤਾਂ ਕਿ ਅਸੀਂ ਲੋਕਾਂ ਨੂੰ ਇਹੀ ਸਮਝਾਉਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਪੇਡ ਪਾਰਕਿੰਗ ਹੈ ਉਹਦੇ ਚਲਾਓ, ਡੀਸੀ ਦਫ਼ਤਰ ਦੀ ਪਾਰਕਿੰਗ ਉਹ ਚਲਾਓ ਤਾਂ ਕਿ ਤੁਹਾਡੀ ਬੱਚੀ ਗੱਡੀ ਵੀ ਚੋਰੀ ਨਾ ਹੋਏ। ਹੁਣ ਅਸੀਂ ਇਹ ਚਲਾਨ ਕੱਟੇ ਆ, ਉਹ ਇਹੀ ਇੱਕ ਮੈਸੇਜ ਹੈ ਕਿ ਅੱਗੇ ਤੋਂ ਅੱਗੇ ਕਿਸੇ ਨੇ ਵੀ ਇੱਥੇ ਗੱਡੀ ਲਾਈ ਮਤਲਬ ਕਿ ਇਲੀਗਲ ਜਾਂ ਸਾਈਡ ਤੇ ਜਾਂ ਵਿੱਚ ਸੜਕ ਦੇ ਵਿੱਚ, ਉਹਨਾਂ ਦੇ ਚਲਾਨ ਸਾਰਿਆਂ ਦੇ ਕੱਟੇ ਜਾਣ।